ਮੇਰਾ ਨਾਮ ਸੋਨੂ ਸਰਕਾਰੀਆ ਜੀ।
ਕੀ ਕਹਿਣਾ ਚਾਹੋਗੇ ਭਾਈ, ਜਿਹੜੀ ਬਿਲਡਿੰਗ ਡਿਮੋਲਿਸ਼ ਹੋਈ ਹੈ ਚੌਂਕੀ, ਕੀ ਮਾਮਲਾ ਸੀ, ਕੀ ਹੈ?
ਇਹ ਜੀ ਨੈਸ਼ਨਲ ਹਾਈਵੇ ਦੀ ਜਗ੍ਹਾ ਸੀ, ਜਿਹੜੀ ਉਹਨਾਂ ਨੇ ਇੱਕ ਰੋਡ ਵਾਈਡਨਿੰਗ ਪ੍ਰੋਜੈਕਟ ਦੇ ਅੰਡਰ ਨੈਸ਼ਨਲ ਹਾਈਵੇ ਨੇ ਛੱਡੀ ਸੀਗੀ, ਜਿਹੜੀ ਕਿ ਮੇਰੀ ਦੀਵਾਰ ਦੇ ਉੱਤੋਂ 10 ਫੁੱਟ ਗ੍ਰੀਨ ਬੈਲਟ ਹੈ ਜੀ, ਉਹ ਤੋਂ ਅਗਾੜੀ ਸਾਰੀ ਨੈਸ਼ਨਲ ਹਾਈਵੇ ਦੀ ਸੜਕ ਆ। ਸੜਕ ਇੱਦਾਂ ਵਾ ਕਿ ਜਦੋਂ ਤੁਸੀਂ ਥੱਲੇ ਦੇਖਦੇ ਹੋ ਕਿ ਇਹਦੇ ਵਿੱਚ ਜਦੋਂ ਆਪਾਂ ਉੱਧਰੋਂ ਆਉਣੇ ਆ, ਇਹ ਸੜਕ ਇੱਧਰ ਨੂੰ ਅਜਨਾਲਾ ਰੋਡ ਕੋਰਟ ਵੱਲ ਨੂੰ ਜਾਂਦੀ, ਉਹਨਾਂ ਨੇ ਇੱਥੇ ਇੱਕ ਯੂ ਟਰਨ ਦੇ ਕੇ ਸੜਕ ਉੱਧਰ ਨੂੰ ਚਾੜ੍ਹਨੀ ਸੀਗੀ, ਪਰ ਇਹਨਾਂ ਨੇ ਉੱਥੇ ਚੌਂਕੀ ਬਣਾ ਕੇ ਉਹ ਸੜਕ ਦਾ ਰਾਹ ਵੀ ਰੋਕਿਆ ਸੀਗਾ। ਮੇਰੇ ਵੀ ਗੇਟ ਦੇ ਅਗਾੜੀ ਇਹਨਾਂ ਨੇ ਇੱਕ ਬਿਲਡਿੰਗ ਸ਼ੁਰੂ ਕਰ ਲਈ ਸੀ ਬਣਾਉਣੀ, ਜਿਹਦੇ ਕਰਕੇ ਮੈਨੂੰ ਆਉਣ ਜਾਣ 'ਚ ਬੜੀ ਦਿੱਕਤ ਪਰੇਸ਼ਾਨੀ ਹੁੰਦੀ ਸੀ। ਇਹਦੇ ਰਿਗਾਰਡਿੰਗ ਫਿਰ ਅਸੀਂ ਇਹਨਾਂ ਨੂੰ ਐਪਲੀਕੇਸ਼ਨਾਂ ਵੀ ਦਿੱਤੀਆਂ। 17 ਤੋਂ ਇਹ ਕੰਮ ਚੱਲ ਰਿਹਾ ਸੀਗਾ ਕਿ ਚੁੱਕ ਦਿਓ, ਚੁੱਕ ਦਿਓ, ਪਰ ਕੋਈ ਨਹੀਂ ਸੀ। ਫਿਰ 2022 ਦੇ ਵਿੱਚ ਜਦੋਂ ਉਹਨਾਂ ਨੇ ਪੱਕੀ ਬਿਲਡਿੰਗ ਦੀ ਕੰਸਟਰਕਸ਼ਨ ਸ਼ੁਰੂ ਕੀਤੀ, ਉਦੋਂ ਫਿਰ ਅਸੀਂ ਆਨਰੇਬਲ ਹਾਈ ਕੋਰਟ ਨੂੰ ਅਪਰੋਚ ਕੀਤਾ, ਜਿੱਥੋਂ ਕਿ ਆਨਰੇਬਲ ਹਾਈ ਕੋਰਟ ਨੇ ਕਾਰਵਾਈ ਕਰਦੇ ਹੋਏ 28 ਤਰੀਕ ਨੂੰ ਇਹਨਾਂ ਨੂੰ ਆਰਡਰ ਦਿੱਤਾ ਕਿ ਤੁਸੀਂ ਇਹਨੂੰ ਡਿਮੋਲਿਸ਼ ਕਰੋ। ਇਹਨਾਂ ਨੇ ਫਿਰ ਰਾਤੋਂ ਰਾਤ 7:30 ਤੋਂ 7:30 ਵਜੇ ਇਹਨਾਂ ਨੇ ਚੌਂਕੀ ਡਿਮੋਲਿਸ਼ ਕਰਕੇ ਤੇ ਤੁਹਾਡੇ ਸਾਹਮਣੇ ਮਲਬਾ ਸਾਰਾ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਿਆ ਵਾ।
FIR ਉਫਆਈਆਰ ਉੱਥੇ ਹੀ ਛੱਡ ਗਈ, ਕੀ ਫਰਜ਼ ਬਣਦਾ ਸੀ ਨਾ ਪੁਲਿਸ ਦਾ ਉਹਨੂੰ ਲੈ ਕੇ ਜਾਣਾ?
ਇਹ ਇਹਨਾਂ ਦੀ ਤੁਸੀਂ ਇੱਕ ਨੈਗਲੀਜੈਂਸ ਲਾ ਲਓ ਜੀ। ਅਸੀਂ ਤਾਂ ਇਹਨਾਂ ਨੂੰ ਦੋ ਤਿੰਨ ਵਾਰੀ ਫੋਨ ਵੀ ਕੀਤਾ, ਜਿੱਦਾਂ ਦਾ ਇਹ ਆਰਡਰ ਹੋਏ ਸੀ ਇਹਨਾਂ ਨੂੰ ਕਰਨ ਦੇ ਕਿ ਤੁਸੀਂ ਆਪਣਾ ਸਰਕਾਰੀ ਕਾਗਜ਼ ਖੜੋ, ਆਪਣੇ ਬਾਕਸ ਖੜੋ, ਜੋ ਵੀ ਪਿਆ, ਪਰ ਤੁਸੀਂ ਦੇਖ ਸਕਦੇ ਹੋ ਕਿ ਤਿੰਨਾਂ ਚੌਂ ਦਿਨਾਂ ਦੇ ਵਿੱਚ ਇਹਨਾਂ ਨੂੰ ਕੋਈ ਅਸਰ ਨਹੀਂ। ਹੁਣ ਵੀ ਕੋਰਟ ਨੇ 10 ਦਿਨਾਂ ਟਾਈਮ ਦਿੱਤਾ ਇਹਨਾਂ ਨੂੰ ਕਿ ਬਿਲਕੁਲ ਮਲਬਾ ਸਾਫ਼ ਕਰਕੇ ਸਾਨੂੰ ਕਲੀਅਰ ਕਰਕੇ ਜਗ੍ਹਾ ਦਿਓ।